ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਾਮਾ ਘਨਕਪੁਰੀ ਵਿੱਚ ਪਾਇਆ। ਘਨਕਪੁਰ ਪ੍ਹਭ ਜਾਮਾ ਧਾਰੇ, ਏਕਾ ਜੋਤ ਕਰੇ ਆਕਾਰੇ। ਸੋਹੰਗ ਸਾਚਾ ਸ਼ਬਦ ਧਰੇ ਵਿੱਚ ਸੰਸਾਰੇ। ਚਾਰ ਵਰਨ ਜਪਾਏ ਕਰਾਏ ਜੈ ਜੈ ਜੈਕਾਰੇ। ਸਾਚੀ ਦਾਤ ਮਹਾਰਾਜ ਸ਼ੇਰ ਸਿੰਘ ਵਿੱਚ ਮਾਤ ਵਰਤਾਰੇ। ਜੋਤ ਸਰੂਪ ਪ੍ਰਭ ਭੇਖ ਵਟਾਇਆ, ਆਪ ਆਪਣਾ ਆਪ ਛੁਪਾਇਆ। ਗੁਰਮੁਖ ਸਾਚੇ ਪ੍ਰਭ ਬੂਝ ਬੁਝਾਇਆ। ਪ੍ਰਗਟ ਜੋਤ ਜੋਤ ਸਰੂਪ ਵਸ਼ ਸਰੂਪ ਪ੍ਰਭ ਦਰਸ਼ ਦਿਖਾਇਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਾਮਾ ਘਨਕਪੁਰੀ ਵਿੱਚ ਪਾਇਆ। ਘਨਕਪੁਰੀ ਪ੍ਰਭ ਜਾਮਾ ਪਾਏ, ਤੀਨ ਲੋਕ ਕਰੇ ਰੁਸ਼ਨਾਏ। ਆਪ ਅਤੁੱਲ ਸਭ ਜਗਤ ਤੁਲਾਏ। ਸੋਹੰਗ ਸਾਚਾ ਬਾਣ ਪ੍ਰਭ ਸ਼ਬਦ ਲਗਾਏ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਮਾਤ ਲੋਕ ਜਾਮਾ ਘਨਕਪੁਰੀ ਵਿੱਚ ਪਾਏ। ਘਨਕਪੁਰੀ ਹੋਏ ਧਾਮ ਨਿਆਰਾ। ਸਾਚੀ ਜੋਤ ਧਰੇ Nehklank ਨਰਾਇਣ ਨਰ ਅਵਤਾਰਾ। ਪਾਰ ਬ੍ਰਹਮ ਤੇਰੇ ਅਚਰਜ ਖੇਲ, ਕਲਯੁਗ ਜੀਵ ਨਾ ਪਾਇਣ ਸਾਰਾ। ਗੁਰਮੁਖ ਸਾਚੇ ਪ੍ਰਭ ਦਰ ਆਇਣ, ਸੋਹੰਗ ਸ਼ਬਦ ਪ੍ਰਭ ਆਤਮ ਭਰੇ ਭੰਡਾਰਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਮਾਤ ਲੋਕ ਬਣਾਏ ਸੱਚਖੰਡ ਦਵਾਰਾ।